ਇਹ ਰਾਜ ਦੀਆਂ ਗੱਲਾਂ ਦੱਸ ਰਹੇ ਹਾਂ ਤੁਹਾਨੂੰ ਅਸੀਂ। ਬੰਦਾ ਬਾਹਰੋਂ ਸਭ ਕੁਝ ਬਦਲਣ ਦੀ ਕੋਸ਼ਿਸ਼ ਕਰਦਾ ਹੈ ਕਿ ਮੇਰੇ ਜੀਵਨ 'ਚ ਦੁੱਖ ਬੜੇ ਹੈ, ਮੇਰੇ ਜੀਵਨ 'ਚ ਪਰੇਸ਼ਾਨੀਆਂ ਬੜੀਆਂ ਹੈ, ਮੇਰੇ ਜੀਵਨ 'ਚ ਤਕਲੀਫਾਂ ਬੜੀਆਂ ਹੈ, ਮੈਂ ਆਪਣਾ ਘਰ ਬਦਲ ਦੇਵਾਂ, ਮੁਹੱਲਾ ਬਦਲ ਦੇਵਾਂ, ਪਿੰਡ ਬਦਲ ਦੇਵਾਂ, ਸ਼ਹਿਰ ਬਦਲ ਦੇਵਾਂ, ਦੇਸ਼ ਬਦਲ ਦੇਵਾਂ। ਉਹ ਯਾਦ ਰੱਖੋ, ਜੋ ਮਰਜ਼ੀ ਬਦਲੀ ਜਾਓ, ਸਕੂਨ ਸ਼ਾਂਤੀ ਤਾਂ ਉਦੋਂ ਹੀ ਮਿਲਣੀ ਜਦੋਂ ਆਪਣੀ ਸੋਚ ਬਦਲੋਗੇ ਤੁਸੀਂ, ਕਿਉਂਕਿ ਬਾਹਰੋਂ ਚੀਜ਼ਾਂ ਬਦਲਣ ਨਾਲ, ਕਹਿ ਦਿਓ, ਸ਼ਾਂਤੀ ਨਹੀਂ ਮਿਲਣੀ। ਹਾਂ, ਥੋੜੀ ਦੇਰ ਨੂੰ ਖੁਸ਼ੀ ਹੋਈ ਨਹੀਂ, ਪੁਰਾਣਾ ਕੱਪੜਾ ਲਾਹ ਕੇ ਨਵਾਂ ਪਾ ਲਿਆ, ਪਰ ਕਿੰਨੀ ਕੁ ਦੇਰ, ਕਿੰਨੀ ਕੁ ਦੇਰ? ਉਹ ਨਵੇਂ ਕੱਪੜੇ ਨੂੰ ਦਾਗ ਲੱਗਿਆ, ਫਿਰ ਜ਼ਿਆਦਾ ਦੁੱਖ, ਹਾਏ ਨਾ ਕੱਪੜਾ ਖਰਾਬ ਹੋ ਗਿਆ। ਮੇਰੇ ਕੋਲ ਮੋਟਰਸਾਈਕਲ ਹੈ, ਗੱਡੀ ਚਾਹੀਦੀ ਹੈ, ਗੱਡੀ ਆ ਗਈ, ਗੱਡੀ ਨੂੰ ਮਾੜੀ ਜਿਹੀ ਝਰੀਟ ਲੱਗ ਗਈ ਤਾਂ ਮਨ ਦੁਖੀ, ਔਰ 6 ਮਹੀਨੇ ਹੋ ਗਏ ਤਾਂ ਫਿਰ ਉਹ ਪੁਰਾਣੀ ਹੋ ਗਈ, ਹੁਣ ਹੋਰ ਨਵੀਂ ਚਾਹੀਦੀ ਹੈ। ਚੀਜ਼ਾਂ ਸਾਨੂੰ ਥੋੜੀ ਦੇਰ ਵਾਸਤੇ ਖੁਸ਼ੀ ਦਿੰਦੀਆਂ ਹੈ, ਪਰ ਸੱਚਾ ਸਕੂਨ, ਸੱਚੀ ਸ਼ਾਂਤੀ ਜਦੋਂ ਆਪਣੀ ਸੋਚ ਨੂੰ ਅਸੀਂ ਬਦਲਦੇ ਹਾਂ, ਆਪਣੇ ਮਨ ਨੂੰ ਅਸੀਂ ਬਦਲਦੇ ਹਾਂ, ਫੇਰ ਹੀ ਸਾਡੇ ਜੀਵਨ 'ਚ ਸੱਚਾ ਸਕੂਨ, ਸੱਚੀ ਸ਼ਾਂਤੀ ਆਂਦੀ ਹੈ। ਔਰ ਫਿਰ ਕਹਾਂਗੇ, ਮਨ, ਇਹ ਸੋਚ ਬਦਲਦੀ ਕਿੱਦਾਂ ਹੈ? ਜ਼ਰਾ ਸੋਚੋ, ਬਦਲਦੀ ਕਿੱਦਾਂ ਹੈ? ਜਿੱਦਾਂ ਹੀ ਪਹਿਲਾਂ ਹੀ ਦੱਸਿਆ ਕਿ ਮਨ ਕੀ ਹੈ, ਸਾਡੀ ਸੋਚ ਕੀ ਹੈ, ਵਿਚਾਰ ਹੈ ਸਾਡੇ। ਜਦੋਂ ਅਸੀਂ ਦੁਨੀਆ 'ਚ ਵਿਚਰਦੇ ਹਾਂ ਤਾਂ ਬੁਰੇ ਵਿਚਾਰ ਸੁਣ ਸੁਣ ਕੇ, ਉੱਥੇ ਇਦਾਂ ਬੁਰਾ ਹੋ ਗਿਆ, ਉੱਥੇ ਇਦਾਂ ਮਾੜਾ ਹੋ ਗਿਆ, ਉੱਥੇ ਚੋਰੀ ਹੋ ਗਈ, ਉੱਥੇ ਠੱਗੀ ਹੋ ਗਈ, ਉੱਥੇ ਐਕਸੀਡੈਂਟ ਹੋ ਗਿਆ। ਇਹ ਬੁਰੀਆਂ ਸੋਚਾਂ ਜਦੋਂ ਸਾਡੇ ਅੰਦਰ ਜਾਂਦੀਆਂ ਤਾਂ ਜਿੰਨਾ ਬੁਰਾ ਸੁਣਦੇ ਆ, ਸਾਡੇ ਜੀਵਨ 'ਚ ਡਰ, ਚਿੰਤਾ, ਭੈ ਉਨਾ ਹੀ ਵੱਧਦਾ, ਦੁੱਖ ਉਨਾ ਹੀ ਵੱਧਦੇ। ਤਾਂ ਜਦੋਂ ਸੰਤਾਂ ਦੀ ਸੋਹਬਤ 'ਚ ਬਹਿੰਦੇ ਆ, ਸੰਤਾਂ ਦੀ ਸੰਗਤ 'ਚ ਬਹਿੰਦੇ ਆ, ਤਾਂ ਫਿਰ ਉੱਥੇ ਆ ਕੇ ਕੀ ਪਤਾ ਲੱਗਦਾ ਹੈ ਕਿ ਭਾਈ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਤੂੰ ਮੇਰਾ ਰਾਖਾ। ਉਹ ਜੇ ਭਗਤ ਪ੍ਰਹਲਾਦ ਸੱਪਾਂ ਬਿੱਛੂਆਂ ਵਿੱਚ ਬਹਿ ਕੇ ਬਚ ਸਕਦਾ ਹੈ ਉਹਦੇ ਨਾਮ ਦੀ ਤਾਕਤ ਨਾਲ, ਤਾਂ ਫਿਰ ਤੂੰ ਯਾਦ ਰੱਖ, ਜੇ ਤੇਰੀ ਜ਼ੁਬਾਨ ਤੇ, ਤੇਰੇ ਹਿਰਦੇ 'ਚ ਵੀ ਆਪਣੇ ਰੱਬ ਦਾ ਨਾਮ ਹੋਏਗਾ, ਤਾਂ ਹਰ ਮੁਸ਼ਕਿਲ, ਹਰ ਮੁਸੀਬਤ ਵਿੱਚੋਂ ਤੇਰੀ ਰੱਖਿਆ ਕਰੇਗਾ, ਤੇਰੀ ਸੰਭਾਲ ਕਰੇਗਾ। ਡਰਨ ਦੀ ਲੋੜ ਕੀ ਹੈ? ਇਹ ਹਿੰਮਤ ਮਿਲਦੀ ਹੈ, ਇਹ ਹੌਸਲਾ ਮਿਲਦਾ ਹੈ ਸੰਤਾਂ ਫਕੀਰਾਂ ਦੀ ਸੋਹਬਤ ਵਿੱਚ ਬਹਿ ਕੇ, ਕਿਉਂਕਿ ਚੰਗੇ ਵਿਚਾਰ ਸੁਣਦੇ ਆ। ਜਦੋਂ ਚੰਗੇ ਵਿਚਾਰ ਸੁਣਦੇ ਆ ਤਾਂ ਫਿਰ ਸਾਡੇ ਅੰਦਰ ਹਿੰਮਤ ਵੀ ਵੱਧਦੀ ਹੈ। ਵੱਧਦੀ ਹੈ ਕਿ ਨਹੀਂ? ਹੁਣ ਇੱਕ ਬੱਚਾ, ਅਗਰ ਉਹਨੂੰ ਵਿਚਾਰ ਇਦਾਂ ਦਿੱਤੇ ਜਾਣ, ਆ ਕਮਰੇ 'ਚ ਤੈਨੂੰ ਨਾ ਭੂਤ ਨੇ ਖਾ ਜਾਣਾ ਆ, ਅੰਦਰ ਜਾਨਵਰ ਹੈ ਜਿਹੜਾ ਤੈਨੂੰ ਖਾ ਜਾਣਾ ਹੈ, ਤਾਂ ਤੁਸੀਂ ਦੇਖੋ ਬੱਚੇ ਦੀ ਹਿੰਮਤ ਸਾਰੀ ਖਤਮ। ਹੁਣ ਬੱਚਾ ਅੰਦਰ ਜਾਣ ਤੋਂ ਡਰੇਗਾ। ਡਰੇਗਾ ਕਿ ਨਹੀਂ? ਜਾਏਗਾ ਅੰਦਰ? ਡਰੇਗਾ, ਕਿਉਂਕਿ ਤੁਹਾਡੇ ਬਚਨਾਂ ਨੇ ਉਹਦੇ ਅੰਦਰ ਇੰਨਾ ਡਰ ਪੈਦਾ ਕਰ ਦਿੱਤਾ ਕਿ ਆਪਣੇ ਘਰ ਦੇ ਕਮਰੇ ਤੱਕ ਵੀ ਜਾਣ ਤੋਂ ਡਰਦਾ ਹੈ। ਤਾਂ ਜੇ ਹੁਣ ਦੂਸਰਾ ਬੱਚਾ ਹੈ ਜਿਹਨੂੰ ਹਿੰਮਤ ਦਿੱਤੀ ਜਾਵੇ, ਬੇਟਾ ਜਾ, ਤੇਰਾ ਮਾਲਿਕ ਤੇਰੇ, ਉਹ ਤੇਰਾ ਕੁਝ ਵੀ ਵਿਗੜ ਨਹੀਂ ਸਕਦਾ, ਤੂੰ ਜਿੱਥੇ ਮਰਜ਼ੀ ਜਾ, ਤੇਰੀ ਰੱਖਿਆ ਕਰਨ ਵਾਲਾ ਤੇਰਾ ਮਾਲਿਕ ਤੇਰੇ ਨਾਲ ਹੈ। ਇਸ ਲਈ ਆਪਣੇ ਆਪ ਨੂੰ, ਆਪਣੇ ਵਿਚਾਰਾਂ ਨੂੰ ਅੱਜ ਬਦਲਣਾ ਹੈ, ਕਿਉਂਕਿ ਗੁਰੂਆਂ ਰਹਿਬਰਾਂ ਦੇ ਪਵਿੱਤਰ ਦਿਨ ਤੇ ਇਹੀ ਹੁੰਦੇ ਮਕਸਦ ਉਹਨਾਂ ਦੇ ਦਿਨਾਂ ਨੂੰ ਮਨਾਉਣ ਦਾ, ਤਾਂ ਕਿ ਅਸੀਂ ਉਹਨਾਂ ਦੇ ਜੀਵਨ ਤੋਂ ਸਿੱਖਿਆ ਲੈ ਸਕੀਏ, ਕਿ ਆਪਣੇ ਅੰਦਰ ਵਿਸ਼ਵਾਸ ਪੈਦਾ ਕਰੀਏ, ਆਪਣੇ ਅੰਦਰ ਹਿੰਮਤ ਪੈਦਾ ਕਰੀਏ, ਹੌਸਲਾ ਪੈਦਾ ਕਰੀਏ। ਇਹ ਡਰ ਡਰ ਕੇ, ਚਿੰਤਾ ਕਰ ਕਰਕੇ ਜੀਣਾ ਬੰਦ ਕਰੀਏ, ਅਸੀਂ ਆਪਣੇ ਜੀਵਨ ਨੂੰ ਸਮਝੀਏ ਅਸੀਂ। ਸਮਝਦੇ ਹੋ ਕਿ ਨਹੀਂ? ਇਸ ਲਈ ਇੱਧਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕੀ ਕਹਿੰਦੇ ਹੈ? ਉਹਨਾਂ ਦਾ ਬਚਨ ਹੈ कि ईश्वर ने हमें जन्म इसलिए दिया है ताकि हम दुनिया में अच्छे काम करें और बुराई को दूर करें। ਇਹ ਪਹਿਲੀ ਲਾਈਨ ਜਰਾ ਗੌਰ ਕਰਨਾ, ਕਿਉਂਕਿ ਗੁਰੂਆਂ ਦੇ ਵਚਨ ਹੀ ਹੁੰਦੇ ਹੈ ਕਿ ਸਾਨੂੰ ਪਰਮਾਤਮਾ ਨੇ ਜ਼ਿੰਦਗੀ ਕਿਸ ਵਾਸਤੇ ਦਿੱਤੀ ਹੈ। ਅੱਜ ਬੰਦਾ ਸੋਚਦਾ ਜ਼ਿੰਦਗੀ ਮਿਲੀ ਹੈ, ਖਾ ਲਓ, ਪੀ ਲਓ, ਸੌ ਲਓ, ਜਾਗ ਲਓ, ਕਪੜਾ ਪਾ ਲਓ, ਮਕਾਨ ਬਣਾ ਲਓ, ਤਾਂ ਬਸ ਖਤਮ। ਕਿਉਂਕਿ ਇਹੀ ਕਰਦੇ ਜ਼ਿੰਦਗੀ ਚਲੀ ਜਾਂਦੀ ਹੈ ਕਿ ਨਹੀਂ? ਇਸ ਲਈ ਤਾਂ ਕਿਹਾ ਜਾਂਦਾ ਹੈ ਕਿ ਅਗਰ ਬੰਦਾ ਆਪਣੀ ਜ਼ਿੰਦਗੀ ਨੂੰ ਦੇਖੇ ਤਾਂ ਬੰਦੇ ਦੀ ਜ਼ਿੰਦਗੀ ਇੱਦਾਂ ਹੀ ਘੁੰਮ ਰਹੀ ਹੈ। ਸਵੇਰੇ ਉੱਠੇ, ਖਾਣਾ ਖਾਧਾ, ਆਫਿਸ ਗਏ ਔਰ ਕੰਮਕਾਰ ਕੀਤਾ, ਸ਼ਾਮ ਨੂੰ ਵਾਪਸ ਆਏ, ਖਾਣਾ ਖਾਧਾ, ਟੀਵੀ ਦੇਖਿਆ ਔਰ ਫੇਰ ਸੌਂ ਗਏ। ਯਾਨੀ ਇੱਕ ਦਾਇਰੇ ਅੰਦਰ ਹੀ ਚੱਲ ਰਹੀ ਹੈ। ਸਿਰਫ ਇਸੇ ਲਈ ਸਾਨੂੰ ਜ਼ਿੰਦਗੀ ਨਹੀਂ ਮਿਲੀ। ਗੁਰੂਆਂ ਦਾ ਫਰਮਾਨ ਹੈ ਕਿ ਸਾਨੂੰ ਉਸ ਈਸ਼ਵਰ ਨੇ, ਉਸ ਅਕਾਲ ਪੁਰਖ ਨੇ ਜ਼ਿੰਦਗੀ ਇਸ ਲਈ ਦਿੱਤੀ ਹੈ ਤਾਂ ਕਿ ਅਸੀਂ ਦੁਨੀਆ ਤੇ ਆ ਕੇ ਕੁਝ ਅੱਛਾ ਕਰੀਏ, ਯੋਗਦਾਨ ਦਈਏ ਸੰਸਾਰ ਵਾਸਤੇ, ਕੋਈ ਅੱਛਾ ਕਰਕੇ ਦਿਖਾਈਏ। ਤਾਂ ਹੀ ਤਾਂ ਅਸੀਂ ਕਹੀਦਾ ਨਾ ਕਿ इससे पहले कि मैं मरकर लाश हो जाऊं, ओ कुछ तो ऐसा कर जाऊंगा कि मैं ਖਾਸ, ਕੁਝ ਖਾਸ ਕਰਨ ਵਾਸਤੇ ਆਏ ਹਾਂ ਅਸੀਂ। ਮਰ ਕੇ ਲਾਸ਼ ਤਾਂ ਸਾਰਿਆਂ ਨੇ ਹੋਣਾ ਹੈ। ਕਿਉਂਕਿ ਅਗਰ ਬੰਦਾ ਦੇਖੇ ਨਾ, ਉਹ ਜਿੱਦਾਂ ਕਬੀਰ ਸਾਹਿਬ ਕਹਿੰਦੇ ਸੀ, ਕਹਿੰਦੇ ਇੱਕ ਆਦਮੀ ਮਰਿਆ, ਜਦੋਂ ਉਹਦੀ ਅਰਥੀ ਜਾ ਰਹੀ ਸੀ ਤਾਂ ਕਿਸੇ ਨੇ ਕਿਹਾ, ਸਤਿਗੁਰੂ ਉਹ ਦੇਖੋ, ਕਬੀਰ ਸਾਹਿਬ ਨੂੰ ਕਿਹਾ ਕਿ ਗੁਰੂਦੇਵ ਉਹ ਦੇਖੋ ਅਰਥੀ ਜਾ ਰਹੀ ਹੈ। ਕਬੀਰ ਸਾਹਿਬ ਕਹਿੰਦੇ ਉਹ ਅਰਥੀ, ਉਹ ਜਿੰਨੇ ਘੁੰਮ ਰਹੇ ਆ ਸਾਰੇ ਇੱਕ ਦਿਨ ਅਰਥੀਆਂ ਤੇ ਸਵਾਰ ਹੋਣ ਵਾਲੇ ਆ। ਇਹ ਜੀਂਦੇ ਜਾਗਦੇ ਮੁਰਦੇ ਹੀ ਹੈ, ਕਿਉਂਕਿ ਇੱਕ ਦਿਨ ਸਾਰਿਆਂ ਨੇ ਆਪਣੇ ਵਕਤ ਆਉਣ ਤੇ ਜਾਣਾ ਹੀ ਹੈ। ਇਸ ਲਈ ਇਹ ਜੀਵਨ ਖਾਣ ਪੀਣ, ਕੱਪੜਾ ਪਾਣ ਜਾਂ ਬਸ ਇਸੇ ਚੀਜ਼ ਪਿੱਛੇ ਦੌੜ ਗਿਆ ਕਿ ਬੱਚਿਆਂ ਨੂੰ ਜਨਮ ਦੇ ਲਿਆ, ਪਾਲ ਲਿਆ, ਪਲੋਸ ਲਿਆ, ਪੜ੍ਹਾ ਲਿਆ, ਬਸ ਉਹਨਾਂ ਨੂੰ ਕੰਮ ਤੇ ਲਾਤਾ ਤਾਂ ਫਿਰ ਆਪ ਬਹਿ ਗਏ। ਸਿਰਫ ਇਸੇ ਲਈ ਜ਼ਿੰਦਗੀ ਨਹੀਂ ਹੈ। ਇਹ ਜ਼ਿੰਦਗੀ ਇਸ ਲਈ ਪਰਮਾਤਮਾ ਨੇ ਸਾਨੂੰ ਦਿੱਤੀ ਹੈ। ਇੱਕ ਫੁੱਲ ਵੀ ਅਗਰ ਖਿਲਦਾ ਹੈ ਨਾ ਤਾਂ ਦੇਖੋ ਦੁਨੀਆ ਨੂੰ ਖੂਬਸੂਰਤ ਬਣਾਉਂਦਾ ਹੈ, ਬਣਾਉਂਦਾ ਕਿ ਨਹੀਂ? ਆਪਣੀ ਮਹਿਕ ਚਾਰੋਂ ਪਾਸੇ ਕਹਿ ਦਿਓ ਬਖੇਰਦਾ ਹੈ। ਇੱਕ ਚਿੜੀਆਂ ਵੀ ਚਹਿਚਹਾਉਂਦੀ ਹੈ ਤਾਂ ਕਈ ਵਾਰ ਤੁਸੀਂ ਦੇਖਣਾ ਚਿੜੀਆਂ ਚਹਿਚਹਾਉਂਦੀ ਹੈ ਨਾ, ਸ਼ਾਂਤੀ ਨਾਲ ਸੁਣੋ ਤਾਂ ਬੜੀ ਸ਼ਾਂਤੀ, ਬੜੀ ਖੁਸ਼ੀ ਮਿਲਦੀ ਹੈ। ਔਰ ਇੱਥੇ ਤੱਕ ਵਿਗਿਆਨ ਅੱਜ ਕਹਿੰਦਾ ਹੈ ਕਿ ਜਿਹੜੀ ਆ ਮਧੂ ਮੱਖੀ ਵੀ ਉੱਡਦੀ ਹੈ ਨਾ, ਸ਼ਹਿਦ ਵਾਲੀ ਮੱਖੀ, ਕਦੀ ਦੇਖ ਲੈਣਾ ਪੜ੍ਹ ਕੇ ਇਹਦੇ ਬਾਰੇ ਵੀ, ਉਹ ਕਹਿੰਦੇ ਅਗਰ ਇਹ ਦੁਨੀਆ ਤੋਂ ਸ਼ਹਿਦ ਦੀਆਂ ਮੱਖੀਆਂ ਖਤਮ ਹੋ ਜਾਣ ਤਾਂ ਬੰਦੇ ਦਾ ਅਸਤਿਤਵ ਵੀ ਖਤਮ ਹੋ ਜਾਵੇ, ਕਿਉਂਕਿ ਇਹਨਾਂ ਦੇ ਹੋਣ ਵਿੱਚ ਵੀ ਇਹਨਾਂ ਦੇ ਜੀਵਨ ਵਿੱਚ ਵੀ ਬੰਦੇ ਦੇ ਜੀਵਨ ਦੇ ਨਾਲ ਤਾਰ ਜੁੜੀ ਹੋਈ ਹੈ। ਸਮਝਦੇ ਹੋ ਕਿ ਨਹੀਂ? ਅੱਜ ਪੇੜਾਂ ਪੌਦਿਆਂ ਨੂੰ ਦੇਖੋ, ਹਰ ਚੀਜ਼ ਨੂੰ ਦੇਖੋ। ਅੱਜ ਬੈਠੇ ਬੇਸ਼ੱਕ ਇੱਥੇ ਆ, ਪੇੜ ਬੇਸ਼ੱਕ ਇੱਥੇ ਨਜ਼ਰ ਨਹੀਂ ਆ ਰਿਹਾ, ਪਰ ਇਹ ਪੇੜਾਂ ਤੋਂ ਬਿਨਾਂ ਸਾਡਾ ਜੀਵਨ, ਕਿਉਂਕਿ ਕੁਛ ਨਾ ਕੁਛ ਸਾਨੂੰ ਦੇ ਰਹੇ ਕਿ ਨਹੀਂ? ਉਹ ਕਹਿੰਦੇ ਪ੍ਰਮਾਤਮਾ ਨੇ ਤੈਨੂੰ ਜੀਵਨ ਇਸ ਲਈ ਦਿੱਤਾ ਹੈ ਕਿ ਤੂੰ ਇਸ ਦੁਨੀਆ ਤੇ ਕੁਝ ਅੱਛਾ ਕਰ ਸਕੇ, ਤੂੰ ਬੁਰਾਈ ਨੂੰ ਦੂਰ ਕਰ ਸਕੇ। ਇਸ ਲਈ ਸਭ ਤੋਂ ਪਹਿਲਾਂ ਸਾਨੂੰ ਇਹੀ ਸੋਚਣਾ ਚਾਹੀਦਾ ਕਿ ਜੇ ਸਾਨੂੰ ਪ੍ਰਭੂ ਨੇ, ਉਸ ਅਕਾਲ ਪੁਰਖ ਮਾਲਿਕ ਨੇ ਜਨਮ ਦਿੱਤਾ ਹੈ, ਤਾਂ ਮੈਂ ਜੀਵਨ 'ਚ ਅੱਛਾ ਕੀ ਕਰ ਰਿਹਾ? ਸੋਚੋ ਜ਼ਰਾ, ਵਿਚਾਰ ਕਰੋ। ਮੈਂ ਆਪਣੇ ਜੀਵਨ 'ਚ ਅੱਛਾ, ਅਗਰ ਮੈਂ ਕੁਝ ਅੱਛਾ ਕਰ ਰਿਹਾ ਹਾਂ ਤਾਂ ਫਿਰ ਮੈਂ ਆਪਣੇ ਜੀਵਨ ਦੇ ਮਕਸਦ ਨੂੰ ਪੂਰਾ ਕਰ ਰਿਹਾ ਹਾਂ। ਅਗਰ ਮੈਂ ਆਪਣੇ ਜੀਵਨ ਦੀਆਂ ਬੁਰਾਈਆਂ ਨੂੰ ਦੂਰ ਕਰ ਰਿਹਾ ਹਾਂ, ਕਿਉਂਕਿ ਇਨਸਾਨ ਦੇ ਅੰਦਰ ਕਈ ਕਮੀਆਂ ਹੁੰਦੀਆਂ, ਕਈ ਕਮਜ਼ੋਰੀਆਂ ਹੁੰਦੀਆਂ, ਕਈ ਬੁਰਾਈਆਂ ਹੁੰਦੀਆਂ ਹੈ। ਤਾਂ ਯਾਦ ਰੱਖੋ ਕਿ ਅਗਰ ਅਸੀਂ ਆਪਣੇ, ਹੁਣ ਫਰਜ਼ ਕਰੋ ਬੰਦਾ ਕਹਿੰਦਾ ਮੈਂ ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਦਾ, ਮੈਂ ਆਪਣੇ ਘਰ ਨੂੰ ਸਾਫ਼ ਸੁਥਰਾ ਰੱਖਦਾ। ਜਿਹੜਾ ਆਪਣੇ ਘਰ ਨੂੰ ਸਾਫ਼ ਰੱਖੇਗਾ, ਆਪਣੇ ਆਪ ਨੂੰ ਸਾਫ਼ ਰੱਖੇਗਾ, ਮੁਹੱਲੇ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਵੀ। ਤਾਂ ਜਿਹੜਾ ਆਪ ਹੀ ਗੰਦਾ ਹੋਵੇ, ਘਰ ਹੀ ਜਿਹਦਾ ਗੰਦਾ ਹੋਵੇ, ਤਾਂ ਸੰਸਾਰ ਨੂੰ ਜਾਂ ਸਮਾਜ ਨੂੰ ਕੀ ਸਾਫ਼ ਸੁਥਰਾ ਕਰਨਾ ਹੈ? ਇਸ ਲਈ ਸਭ ਤੋਂ ਪਹਿਲਾਂ ਗੁਰੂ ਕਹਿੰਦੇ ਚੈੱਕ ਕਰ ਕਿ ਤੈਨੂੰ ਉਸ ਈਸ਼ਵਰ ਨੇ ਇਹ ਜ਼ਿੰਦਗੀ ਦਿੱਤੀ ਹੈ ਤਾਂ ਕਿ ਇਸ ਦੁਨੀਆ ਤੇ ਕੁਝ ਅੱਛਾ ਕਰੇ ਔਰ ਬੁਰਾਈਆਂ ਨੂੰ ਦੂਰ ਕਰ ਸਕੇ, ਕਿਉਂਕਿ ਇਨਸਾਨ ਅੰਦਰ ਜਾਂ ਸਮਾਜ ਅੰਦਰ ਕਈ ਕਮੀਆਂ ਹੁੰਦੀਆਂ ਹੈ। ਔਰ ਫਿਰ ਕਵਾਂਗੇ ਕਿ ਅਗਰ ਅਸੀਂ ਦੁਨੀਆ ਨੂੰ ਬਦਲਣਾ ਨਾ, ਬੰਦਾ ਸੋਚੇ ਦੁਨੀਆ ਨੂੰ ਬਦਲਣ ਚਲੀਏ, ਤਾਂ ਸਿੱਧਾ ਬੰਦਾ ਦੁਨੀਆ ਨੂੰ ਨਹੀਂ ਬਦਲ ਸਕਦਾ। ਬਸ ਤੁਸੀਂ ਆਪਣੇ ਆਪ ਨੂੰ ਬਦਲ ਦਿਓ, ਆਪਣੇ ਵਿਚਾਰਾਂ ਨੂੰ ਬਦਲ ਦਿਓ, ਆਪਣੇ ਅੰਦਰੋਂ ਬੁਰਾਈਆਂ ਨੂੰ ਖਤਮ ਕਰ ਦਿਓ, ਆਪਣੀ ਬੁਰੀ ਸੋਚ ਨੂੰ ਬਦਲ ਦਿਓ, ਤਾਂ ਹੌਲੀ ਹੌਲੀ ਉਹਦਾ ਪ੍ਰਭਾਵ ਸੰਸਾਰ ਤੇ ਪੈਣਾ ਸ਼ੁਰੂ ਹੋ ਜਾਏਗਾ। ਇਸ ਲਈ ਬਦਲਣਾ ਫਿਰ ਕਿਹਨੂੰ ਹੈ? ਆਪਣੇ ਆਪ ਨੂੰ। ਬੁਰਾਈਆਂ ਚਾਹੇ ਸਾਡੀ ਬੁਰੀ ਸੋਚ ਵਿੱਚ ਹੋਵੇ, ਬੁਰੀ ਕਰਨੀ 'ਚ ਹੋਵੇ, ਕਿਉਂਕਿ ਜਿਹਦੇ ਨਾਲ ਕਿਸੇ ਦਾ ਵੀ ਅਸੀਂ ਹੱਕ ਮਾਰਦੇ ਹਾਂ, ਕਿਸੇ ਨੂੰ ਵੀ ਤਕਲੀਫ ਦਿੰਦੇ ਹਾਂ, ਉਹ ਸਾਡਾ ਕਰਮ ਬੁਰਾ ਗਿਣਿਆ ਜਾਂਦਾ ਹੈ। ਕੀ ਗਿਣਿਆ ਜਾਂਦਾ ਹੈ? ਬੁਰਾ ਕਰਮ। ਇਸ ਲਈ ਗੁਰੂ ਇਹੀ ਕਹਿੰਦੇ ਹੈ ਕਿ ਆਪਣੇ ਜੀਵਨ ਤੋਂ ਹਰ ਬੁਰਾਈ ਨੂੰ ਦੂਰ ਕਰ। ਤੂੰ ਇਸ ਸੰਸਾਰ ਤੇ ਤੈਨੂੰ ਈਸ਼ਵਰ ਨੇ ਜਨਮ ਇਸ ਲਈ ਦਿੱਤਾ ਹੈ ਕਿ ਦੁਨੀਆ ਤੇ ਕੁਝ ਭਲਾ ਕਰੇ, ਕੁਝ ਅੱਛਾ ਕਰੇ ਔਰ ਬੁਰਾਈਆਂ ਨੂੰ ਦੂਰ ਕਰੇ। ਇਸ ਲਈ ਆਪਣੇ ਆਪ ਨਾਲ ਅੱਜ ਇੱਕ ਵਾਅਦਾ ਕਰੀਏ ਅਸੀਂ ਗੁਰੂਆਂ ਦੇ ਦਿਨ ਤੇ ਕਿ ਮੈਂ ਆਪਣੇ ਜੀਵਨ 'ਚ ਇੱਕ ਫੈਸਲਾ ਕਰਨਾ ਕਿ ਹਰ ਰੋਜ਼ ਮੈਂ ਕੁਛ ਨਾ ਕੁਛ ਅੱਛਾ ਕਰਨ ਦੀ ਕੋਸ਼ਿਸ਼ ਕਰਨੀ ਹੈ। ਸਮਝਦੇ ਹੋ ਕਿ ਨਹੀਂ? ਅਸੀਂ ਆਪਣੀ ਬੋਲ ਬਾਣੀ ਨੂੰ ਅੱਛਾ ਬਣਾ ਸਕਦੇ ਹਾਂ। ਜਿੱਦਾਂ ਅਸੀਂ ਇੱਕ ਸਤਸੰਗ ਦੱਸਿਆ ਸੀ ਕਿ रोटी पर घी और बोलते हुए जी लगाने से स्वाद और इज्जत कई गुना बढ़ जाती है। ਹੁਣ ਅਗਰ ਆਪਾਂ ਇੰਨਾ ਹੀ ਆਪਣੀ ਜ਼ੁਬਾਨ ਤੇ ਕਰ ਲੈਂਦੇ ਹਾਂ ਕਿ ਆਪਣੀ ਜ਼ੁਬਾਨ ਤੋਂ ਅਸੀਂ ਪਿਆਰ ਨਾਲ ਬੋਲਣਾ ਸ਼ੁਰੂ ਕਰ ਦਈਏ, ਤਾਂ ਉਹਦੇ ਨਾਲ ਵੀ ਜ਼ਰਾ ਸੋਚੋ ਵਾਤਾਵਰਨ 'ਚ ਕਿੰਨਾ ਬਦਲਾਵ ਆਏਗਾ। ਆਏਗਾ ਕਿ ਨਹੀਂ? ਹੁਣ ਜ਼ਰਾ ਸੋਚ ਕੇ ਦੇਖੋ, ਦੁਨੀਆ ਸੁੰਦਰ ਹੈ ਪਹਿਲਾਂ ਲੱਗਦੀ ਕਿ ਨਹੀਂ ਸੋਹਣੀ ਸਾਨੂੰ? ਨਹੀਂ ਤਾਂ ਕਈ ਕਹਿੰਦੇ ਦੁਨੀਆ ਹੀ ਬੜੀ ਬੁਰੀ ਹੈ, ਦੁਨੀਆ ਮਾੜੀ ਬੜੀ ਹੈ। ਤਾਂ ਫਿਰ ਕਵਾਂਗੇ ਜਿਹਨਾਂ ਨੂੰ ਦੁਨੀਆ ਮਾੜੀ ਲੱਗਦੀ, ਦੁਨੀਆ ਮਾੜੀ ਨਹੀਂ ਹੈ। ਤਾਂ ਫਿਰ ਕੀ ਹੈ? ਕਿਉਂਕਿ ਜਿਹਦੀ ਅੱਖ ਤੇ ਕਾਲਾ ਚਸ਼ਮਾ ਹੋਵੇ, ਉਹਨੂੰ ਹਰ ਪਾਸੇ ਕੀ ਨਜ਼ਰ ਆਣਾ ਹੈ? ਜੇ ਬੰਦਾ ਕਹੇ ਆ ਸਾਰੇ ਪਾਸੇ ਕਾਲਾ ਹੀ ਕਾਲਾ ਨਜ਼ਰ ਆ ਰਿਹਾ ਹੈ, ਤਾਂ ਫਿਰ ਇਹਦਾ ਮਤਲਬ ਕੀ ਹੈ? ਭਾਈ ਕਾਲਾ ਨਹੀਂ ਹੈ, ਤੇਰੀਆਂ ਅੱਖਾਂ ਤੇ ਚਸ਼ਮਾ ਹੀ ਕਾਲਾ ਲੱਗਿਆ ਹੋਇਆ ਹੈ। ਇਸ ਲਈ ਦੁਨੀਆ ਮਾੜੀ ਨਹੀਂ ਹੈ। ਅਗਰ ਤੈਨੂੰ ਮਾੜੀ ਨਜ਼ਰ ਆ ਰਹੀ ਹੈ ਤੇ ਇਹਦਾ ਮਤਲਬ ਕਿਤੇ ਤੇਰੀ ਸੋਚ ਹੀ ਮਾੜੀ ਹੈ। ਇਸ ਲਈ ਆਪਣੀ ਸੋਚ ਨੂੰ ਬਦਲ ਦੇਂਗਾ ਤਾਂ ਫਿਰ ਦੁਨੀਆ ਦੇ ਹਰ ਇਨਸਾਨ ਦੇ ਅੰਦਰੋਂ ਤੈਨੂੰ ਅੱਛਾਈ ਨਜ਼ਰ ਆਏਗੀ, ਕਿਉਂਕਿ ਹਰ ਇਨਸਾਨ ਨੂੰ ਬਣਾਉਣ ਵਾਲਾ ਉਹ ਭਗਵਾਨ, ਉਹ ਪਰਮਾਤਮਾ, ਉਹ ਇੱਕ ਹੈ ਔਰ ਉਹ ਕਦੀ ਬੁਰੀ ਚੀਜ਼ ਦਾ ਬਣਾ ਸਕਦਾ ਹੈ? ਜਿਸ ਤਰ੍ਹਾਂ ਹੁਣ ਜੇ ਬੰਦਾ ਕਵੇ, ਜੇ ਪਰਮਾਤਮਾ ਨੇ ਹਰ ਇਨਸਾਨ ਨੂੰ ਬਣਾਇਆ ਤਾਂ ਇਨਸਾਨ ਅੰਦਰ ਕਮੀਆਂ ਕਿਉਂ ਹੈ? ਤਾਂ ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਪਰਮਾਤਮਾ ਸਾਨੂੰ ਜੀਵਨ ਦਿੰਦਾ ਹੈ, ਜ਼ਿੰਦਗੀ ਦਿੰਦਾ ਹੈ, ਪਰ ਇਹ ਜੀਵਨ ਨੂੰ ਬਿਹਤਰ ਅਸੀਂ ਆਪਣੀ ਮਿਹਨਤ ਨਾਲ ਹੀ ਬਣਾਉਣਾ ਹੈ। ਸਮਝਦੇ ਹੋ ਕਿ ਨਹੀਂ? ਹੁਣ ਜਿਹੜਾ ਇਨਸਾਨ ਮਿਹਨਤ ਕਰਦਾ ਹੈ, ਜਿਹੜਾ ਇਨਸਾਨ ਕੋਸ਼ਿਸ਼ ਕਰਦਾ ਹੈ, ਜਿੱਦਾਂ ਹੁਣ ਸਮਝ ਲਓ ਕਿ ਇੱਕ ਬੱਚਾ ਜਨਮ ਲੈਂਦਾ ਹੈ, ਹੁਣ ਜਨਮ ਸਾਰੇ ਬੱਚੇ ਲੈਂਦੇ ਆ, ਪਰ ਇੱਕ ਬੱਚਾ ਜਨਮ ਲੈ ਕੇ ਬੜਾ ਅਫਸਰ ਬਣ ਜਾਂਦਾ ਹੈ, ਬੜੀ ਕੁਰਸੀ ਤੇ ਬਹਿੰਦਾ ਹੈ, ਤਾਂ ਦੂਜਾ ਬੱਚਾ ਨਸ਼ਿਆਂ 'ਚ ਪੈ ਕੇ ਹਸਪੀਟਲ ਦੇ ਬੈੱਡ ਤੇ ਲੇਟਾ ਹੁੰਦਾ ਹੈ, ਉਹ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਦਾਖਲ ਹੁੰਦਾ ਹੈ। ਹੁਣ ਬੱਚੇ ਨੇ ਜਨਮ ਇੱਕੋ ਹੀ ਰੂਪ 'ਚ ਲਿਆ, ਪਰ ਇੱਕ ਦੀਆਂ ਆਦਤਾਂ ਅੱਛੀਆਂ ਸੀ, ਉਹਨਾਂ ਮਿਹਨਤ ਕੀਤੀ ਤਾਂ ਡਿਗਰੀਆਂ ਲੈ ਲਈਆਂ, ਤਾਂ ਦੂਜਾ ਬੁਰੇ ਸੰਗਤ 'ਚ ਬਹਿ ਗਿਆ, ਬੁਰੇ ਵਿਚਾਰਾਂ 'ਚ ਜਕੜਿਆ ਗਿਆ, ਤਾਂ ਆਪਣੀ ਜ਼ਿੰਦਗੀ ਨੂੰ ਬਰਬਾਦ ਕਰਕੇ। ਯਾਨੀ ਇਹ ਤਾਂ ਦੱਸਣਾ ਕੀ ਚਾਹੁੰਦੇ ਕਿ ਈਸ਼ਵਰ ਸਾਨੂੰ ਜ਼ਿੰਦਗੀ ਦਿੰਦਾ ਹੈ, ਪਰ ਜੈਸੀ ਸਾਡੀ ਸੋਹਬਤ ਹੁੰਦੀ ਹੈ, ਜੈਸੇ ਸਾਡੇ ਕਰਮ ਹੁੰਦੇ ਹੈ, ਵੈਸਾ ਹੀ ਸਾਡਾ ਜੀਵਨ ਬਣਦਾ ਵੀ। ਇਸ ਲਈ ਅੱਜ ਤੋਂ ਅਸੀਂ ਇਹ ਫੈਸਲਾ ਲੈਣਾ ਹੈ ਕਿ ਜੇ ਉਸ ਪਰਮਾਤਮਾ ਨੇ ਸਾਨੂੰ ਜ਼ਿੰਦਗੀ ਦਿੱਤੀ ਹੈ, ਜੀਵਨ ਦਿੱਤਾ, ਤਾਂ ਆਪਣੇ ਜੀਵਨ 'ਚ ਅਸੀਂ ਅੱਛੇ ਰੰਗ ਭਰਨੇ ਹੈ, ਤਾਂ ਕਿ ਸਾਡਾ ਜੀਵਨ ਅੱਛਾ, ਕਹਿ ਦਿਓ, ਬਣ ਸਕੇ। ਕਿਉਂਕਿ ਇੱਕ ਮਹਾਨ ਚਿੱਤਰਕਾਰ ਹੋਏ ਆ ਪਿਕਾਸੋ, ਉਹਨਾਂ ਦੇ ਜੀਵਨ ਦੀ ਨਾ ਕਹਾਣੀ ਪੜ੍ਹੀ ਸੀ ਅਸੀਂ, ਜਿਹੜੀ ਸਾਨੂੰ ਬੜੀ ਪਿਆਰੀ ਲੱਗਦੀ ਹੈ। ਕਹਿੰਦੇ ਉਹ ਪਿਕਾਸੋ ਦੇ ਮਨ 'ਚ ਇੱਕ ਦਿਨ ਆਇਆ ਕਿ ਚਲੋ ਜੀ ਤਸਵੀਰ ਬਣਾਈਏ ਕੋਈ ਫਰਿਸ਼ਤੇ ਦੀ, ਦੇਵਦੂਤ ਦੀ ਤਸਵੀਰ ਬਣਾਈਏ। ਕਾਹਦੀ ਤਸਵੀਰ? ਕਿਸੇ ਦੇਵਦੂਤ ਦੀ ਤਸਵੀਰ ਬਣਾਈਏ। ਕਹਿੰਦੇ ਉਹ ਚਲਾ ਗਿਆ ਪਿਕਾਸੋ ਦੇਖਣ ਵਾਸਤੇ, ਕੋਈ ਐਸਾ ਇਨਸਾਨ ਮਿਲੇ, ਕੋਈ ਐਸੀ ਜਗ੍ਹਾ ਮਿਲੇ ਜਿੱਥੇ ਮੈਂ ਕਿਸੇ ਦੇਵਦੂਤ ਨੂੰ ਦੇਖਾਂ, ਯਾਨੀ ਕਿਸੇ ਐਸੇ ਇਨਸਾਨ ਨੂੰ ਦੇਖਾਂ ਜਿਹਦੇ ਚੋਂ ਫਰਿਸ਼ਤੇ ਦੀ ਝਲਕ ਮਿਲੇ, ਜਿਹਦੇ ਚੋਂ ਕਿਸੇ ਦੇਵਤਾ ਦੀ ਝਲਕ ਮਿਲੇ। ਕਿਉਂਕਿ ਦੁਨੀਆ ਤੇ ਬਹੁਤ ਇਨਸਾਨ ਐਸੇ ਆ ਜਿਹਨੂੰ ਦੇਖ ਕੇ ਬੰਦਾ ਕਹਿੰਦਾ, ਲੈ ਵੀ ਇਹ ਤਾਂ ਭਗਵਾਨ ਦਾ ਹੀ ਰੂਪ ਹੈ। ਕਹਿੰਦੇ ਕਈ ਜਗ੍ਹਾ ਘੁੰਮਿਆ ਪਰ ਕੋਈ ਇਨਸਾਨ ਇਦਾਂ ਨਜ਼ਰ ਨਹੀਂ ਆਇਆ। ਫਿਰ ਘੁੰਮਦੇ ਘੁੰਮਦੇ ਇੱਕ ਦਿਨ ਇਦਾਂ ਦੇ ਛੋਟੇ ਜਿਹੇ ਨਗਰ 'ਚ, ਏਰੀਏ 'ਚ ਗਿਆ ਜਿੱਥੇ ਇੱਕ ਨੌਜਵਾਨ ਬੱਕਰੀਆਂ ਚਾਰ ਰਿਹਾ ਸੀ, ਜਿਹਦੀ ਉਮਰ ਕੋਈ 16-17 ਸਾਲ ਦੀ ਸੀ। ਉਹ ਭੇਡਾਂ ਬੱਕਰੀਆਂ ਚਾਰ ਰਿਹਾ ਸੀ ਔਰ ਇੱਕ ਪੱਥਰ ਤੇ ਬੈਠਾ, ਇੱਕ ਪੱਥਰ ਤੇ ਬੈਠਾ, ਕਹਿੰਦੇ ਉਹ ਵੀਣਾ ਵਜਾ ਰਿਹਾ ਸੀ। ਉਹ ਸਿਤਾਰ ਹੁੰਦਾ ਨਾ ਹੱਥ 'ਚ ਫੜਿਆ, ਕੀ ਉਹਨੂੰ ਵੀਣਾ ਕਹਿੰਦੇ ਆ? ਚਲੋ ਸਮਝ ਗਏ ਨਾ ਤੁਸੀਂ। ਉਹ ਵਜਾ ਰਿਹਾ ਸੀ। ਤਾਂ ਕਹਿੰਦੇ ਜਦੋਂ ਪਿਕਾਸੋ ਨੇ ਦੇਖਿਆ ਤਾਂ ਮਨ 'ਚ ਆਇਆ, ਵਾਹ, ਵਾਕਈ ਇਹਦੇ ਅੰਦਰੋਂ ਤਾਂ ਭਗਵਾਨ ਦੀ ਝਲਕ ਮਿਲ ਰਹੀ ਹੈ। ਕਿੰਨਾ ਮਾਸੂਮ ਬੱਚਾ, ਕਿੰਨਾ ਵਧੀਆ ਸੰਗੀਤ। ਕਹਿੰਦੇ ਤਸਵੀਰ ਉਹਦੀ ਬਣਾ ਦਿੱਤੀ ਔਰ ਥੱਲੇ ਲਿਖ ਦਿੱਤਾ, ਭਗਵਾਨ ਦੀ ਤਸਵੀਰ। ਕੀ ਲਿਖ ਦਿੱਤਾ? ਭਗਵਾਨ ਦੀ ਤਸਵੀਰ। ਹੁਣ ਕਹਿੰਦੇ ਤਸਵੀਰ ਬਣਾ ਕੇ ਉਹ ਲੜਕੇ ਨੂੰ ਦਿਖਾਈ, ਦੇਖ। ਲੜਕਾ ਬੜਾ ਖੁਸ਼ ਹੋਇਆ, ਮੇਰੀ ਤਸਵੀਰ ਬਣਾਈ ਹੈ, ਬੜੀ ਸੁੰਦਰ ਬਣੀ ਹੈ, ਬੜਾ ਖੁਸ਼ ਹੋਇਆ ਉਹ। ਤਾਂ ਫਿਰ ਪਿਕਾਸੋ ਚਲਾ ਗਿਆ, ਉਹ ਚਿੱਤਰਕਾਰ ਚਲਾ ਗਿਆ। ਫਿਰ ਕੁਝ ਸਾਲ ਗੁਜ਼ਰੇ, 15, 20, 25 ਸਾਲ ਗੁਜ਼ਰ ਗਏ। ਫਿਰ ਇੱਕ ਦਿਨ ਬੈਠੇ ਬੈਠੇ ਮਨ ਚੋਂ ਕਲਾਕਾਰ ਦੇ ਆਇਆ ਕਿ ਬਹੁਤ ਪਹਿਲਾਂ, 20-25 ਸਾਲ ਪਹਿਲਾਂ ਮੈਂ ਭਗਵਾਨ ਦੀ ਤਸਵੀਰ ਬਣਾਈ ਸੀ, ਦੇਵਦੂਤ ਦੀ ਤਸਵੀਰ ਬਣਾਈ ਸੀ, ਹੁਣ ਦਿਲ ਕਰਦਾ ਜਾਂਦੇ ਜਾਂਦੇ ਸ਼ੈਤਾਨ ਦੀ ਤਸਵੀਰ ਵੀ ਬਣਾ ਦੇਵਾਂ। ਕਿਹਦੀ ਤਸਵੀਰ ਬਣਾਵਾਂ? ਸ਼ੈਤਾਨ ਦੀ ਤਸਵੀਰ ਵੀ ਬਣਾ ਦੇਵਾਂ। ਹੁਣ ਕਹਿੰਦੇ ਐ ਕਿ ਉਹਨਾਂ ਦੇ ਮਨ 'ਚ ਕੀ, ਕਲਾਕਾਰ ਦੇ ਮਨ 'ਚ ਖਿਆਲ ਆਇਆ ਕਿ ਪਹਿਲਾਂ ਤਾਂ ਇੱਕ ਉਹ ਨੌਜਵਾਨ ਮਿਲਿਆ ਸੀ ਜਿਹਦੇ ਅੰਦਰੋਂ ਭਗਵਾਨ ਦੀ ਝਲਕ ਮਿਲੀ ਸੀ, ਤਾਂ ਉਹਦੀ ਤਸਵੀਰ ਬਣਾਈ। ਹੁਣ ਮੈਂ ਇਦਾਂ ਦੇ ਇਨਸਾਨ ਮਿਲੇ ਜਿਹਨੂੰ ਦੇਖ ਕੇ ਮੈਂ ਸ਼ੈਤਾਨ ਦੀ ਤਸਵੀਰ ਬਣਾ ਸਕਾਂ। ਤਾਂ ਮਨ 'ਚ ਕੀ ਖਿਆਲ ਆਇਆ ਕਿ ਸ਼ੈਤਾਨ ਬੰਦੇ ਨੂੰ ਲੱਭਣ ਵਾਸਤੇ ਨਗਰਾਂ ਸ਼ਹਿਰਾਂ 'ਚ ਜਾਣ ਦੀ ਲੋੜ ਨਹੀਂ, ਸ਼ਹਿਰ ਦੀਆਂ ਜੇਲ੍ਹਾਂ 'ਚ ਜਾਵਾਂ, ਕਿਉਂਕਿ ਜੇਲ੍ਹਾਂ ਵਿੱਚ ਕੈਦੀ ਕੈਦ ਹੁੰਦੇ ਐ। ਤਾਂ ਜਿਹੜੇ ਕੈਦੀ ਹੁੰਦੇ, ਖੁੰਖਾਰ ਕੈਦੀ, ਕਾਤਿਲ, ਉਹਨਾਂ ਅੰਦਰੋਂ ਸ਼ੈਤਾਨ ਦੀ ਝਲਕ ਮਿਲਦੀ ਹੈ। ਇਸ ਲਈ ਕਹਿੰਦੇ ਹੈ ਉਹ ਕਲਾਕਾਰ ਇੱਕ ਜੇਲ੍ਹ 'ਚ ਗਿਆ ਤਾਂ ਜੇਲਰ ਨੂੰ ਜਾ ਕੇ ਮਿਲਿਆ ਕਿ ਮੈਂ ਇੱਕ ਸ਼ੈਤਾਨ ਦੀ ਤਸਵੀਰ ਬਣਾਣੀ, ਕੀ ਤੁਹਾਡੀ ਜੇਲ੍ਹ 'ਚ ਕੋਈ ਐਸਾ ਖੁੰਖਾਰ ਕੈਦੀ ਹੈ ਕਿ ਜਿਹਨੂੰ ਦੇਖ ਕੇ ਜਾਨਵਰ ਦੀ ਝਲਕ ਮਿਲਦੀ ਹੋਵੇ, ਸ਼ੈਤਾਨ ਦੀ ਝਲਕ ਮਿਲਦੀ ਹੋਵੇ, ਉਹਦੀ ਸ਼ਕਲ 'ਚੋਂ ਇਦਾਂ ਦੀ ਖੁੰਖਾਰਤਾ ਹੋਵੇ ਕਿ ਦੇਖ ਕੇ ਲੱਗੇ ਸ਼ੈਤਾਨ ਹੈ? ਉਹ ਕਹਿੰਦੇ ਜੀ ਹੈ। ਆ ਕੁਝ ਸਾਲ ਪਹਿਲਾਂ ਕਾਤਲ ਫੜਿਆ ਸੀ ਜਿਹਨਾਂ ਕਈ ਕਤਲ ਕੀਤੇ, ਇੰਨਾ ਖੁੰਖਾਰ ਕਿ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਹੈ। ਸਮਝਣਾ ਜ਼ਰਾ। ਇਸ ਲਈ ਹੁਣ ਕੁਝ ਦਿਨ ਰਹਿ ਗਏ ਹੈ, ਆਓ ਤੁਹਾਨੂੰ ਉਹਦੇ ਨਾਲ ਮਿਲਾ ਦਿੰਦੇ ਹਾਂ। ਕਹਿੰਦੇ ਹੈ ਜਦੋਂ ਉਹ ਕਲਾਕਾਰ ਗਿਆ ਔਰ ਉਸ ਖੁੰਖਾਰ ਕੈਦੀ ਨੂੰ ਦੇਖਿਆ ਕਿ ਜਿਹਨੂੰ ਬੇੜੀਆਂ ਜਕੜਿਆ ਗਿਆ ਹੈ, ਵਾਲ ਬਿਖਰੇ ਹੋਏ ਹੈ ਔਰ ਬੁਰਾ ਹਾਲ ਹੈ, ਜਦੋਂ ਦੇਖਿਆ ਉਹ ਕਹਿੰਦੇ ਵਾਕਈ ਇਹ ਤਾਂ ਸ਼ੈਤਾਨ ਹੈ ਬਈ। ਕਹਿੰਦੇ ਦੇਖ ਕੇ ਉਹਦੀ ਤਸਵੀਰ ਬਣਾਉਣੀ ਸ਼ੁਰੂ ਕੀਤੀ ਜੇਲ੍ਹ ਦੇ ਬਾਹਰ, ਯਾਨੀ ਉਹ ਸਾਹਮਣੇ ਕੈਦ ਹੈ, ਉਹਨੂੰ ਦੇਖ ਦੇਖ ਕੇ ਉਹ ਕਲਾਕਾਰ ਤਸਵੀਰ ਬਣਾ ਰਿਹਾ ਹੈ। ਹੁਣ ਜਦੋਂ ਤਸਵੀਰ ਤਿਆਰ ਹੋਈ, ਤਾਂ ਕਹਿੰਦੇ ਉਹਨੇ ਕਲਾਕਾਰ ਨੇ ਸੋਚਿਆ ਇਹਨੂੰ ਵੀ ਦਿਖਾ ਦੇਵਾਂ ਕਿ ਦੇਖ ਬਈ, ਆ ਤੇਰੀ ਸ਼ੈਤਾਨ ਦੀ ਤਸਵੀਰ ਮੈਂ ਬਣਾਈ ਹੈ। ਹੁਣ ਕਹਿੰਦੇ ਜਦੋਂ ਉਹ ਤਸਵੀਰ ਉਹਨੂੰ ਦਿਖਾਈ ਤਾਂ ਉਹ ਫੁੱਟ-ਫੁੱਟ ਕੇ ਰੋ ਪਿਆ। ਉਹ ਕੀ ਕਰ ਲਿਆ? ਉਹ ਕਲਾਕਾਰ ਨੇ ਜਦੋਂ ਤਸਵੀਰ ਦਿਖਾਈ ਤਾਂ ਉਹ ਕੈਦੀ ਫੁੱਟ-ਫੁੱਟ ਕੇ ਰੋਣ ਲੱਗ ਪਿਆ, ਬੜਾ ਬੁਰਾ ਰੋਇਆ। ਉਹ ਜੇਲਰ ਕਹਿੰਦਾ ਕਮਾਲ ਦੀ ਗੱਲ ਹੈ, ਇੰਨੇ ਬੰਦੇ ਮਾਰੇ ਅਜੇ ਤੱਕ ਰੋਇਆ ਨਹੀਂ, ਇਹ ਰੋ ਕਿਉਂ ਰਿਹਾ ਹੈ? ਤਾਂ ਪੁੱਛਿਆ ਜੇਲਰ ਨੇ, ਰੋ ਕਿਉਂ ਰਿਹਾ ਹੈ? ਕਹਿੰਦਾ ਮੈਂ ਇਹ ਕਲਾਕਾਰ ਨੂੰ ਪਹਿਚਾਣ ਲਿਆ ਹੈ। ਆ 25 ਸਾਲ ਪਹਿਲਾਂ ਨਾ ਮੈਂ ਜੰਗਲ 'ਚ ਬੈਠਾ, ਪੱਥਰ ਤੇ ਬੈਠਾ ਆਪਣਾ ਸਤਾਰਾ ਵਜਾ ਰਿਹਾ ਸੀ, ਉੱਥੇ ਨਾ ਭਗਵਾਨ ਦੀ ਤਸਵੀਰ ਬਣਾਈ ਸੀ ਮੇਰੀ, ਆਹ ਦੇਖ। ਔਰ ਅੱਜ ਆ ਮੇਰੀ ਸ਼ੈਤਾਨ ਦੀ ਤਸਵੀਰ ਮੈਨੂੰ ਦਿਖਾ ਰਿਹਾ। ਜਦੋਂ ਪਿਕਾਸੋ ਨੇ, ਯਾਨੀ ਉਹ ਕਲਾਕਾਰ ਨੇ ਪਹਿਚਾਣਿਆ, ਉਹ ਕਹਿੰਦੇ, ਤੂੰ ਸੀ ਉਹ ਜਿਹਦੀ ਭਗਵਾਨ ਦੀ ਤਸਵੀਰ ਬਣਾਈ ਸੀ? ਉਹ ਕਹਿੰਦਾ, ਹਾਂਜੀ, ਮੈਂ ਹੀ ਸੀ। ਉਹ ਕਹਿੰਦੇ, ਵੀ ਹੋਇਆ ਕੀ ਕਿ ਅੱਜ ਤੂੰ ਸ਼ੈਤਾਨ ਬਣ ਗਿਆ ਭਗਵਾਨ ਤੋਂ? ਹੋਇਆ ਕੀ? ਕਹਿੰਦਾ, ਮਹਾਰਾਜ, ਹੋਇਆ ਕੀ, ਬਸ ਹੋਇਆ ਇੰਨਾ ਕਿ ਉਦੋਂ ਮੈਂ ਗਾਉਂ 'ਚ ਸੀ, ਬੱਕਰੀਆਂ ਚਰਾਉਂਦਾ ਸੀ, ਭੇਡਾਂ ਚਰਾਉਂਦਾ ਸੀ, ਅੱਛੀ ਸੋਹਬਤ ਵਿੱਚ ਸੀ। ਪਰ ਜਦੋਂ ਮੈਂ ਸ਼ਹਿਰ ਆਇਆ ਤਰੱਕੀ ਦੇ ਨਸ਼ੇ ਵਿੱਚ ਕਿ ਹੋਰ ਤਰੱਕੀ ਕਰਾਂ, ਇੱਥੇ ਬੁਰੀ ਸੋਹਬਤ ਮਿਲ ਗਈ, ਚੋਰਾਂ ਦਾ ਸਾਥ ਮਿਲ ਗਿਆ, ਠੱਗਾਂ ਦਾ ਸਾਥ ਮਿਲ ਗਿਆ। ਤਾਂ ਫਿਰ ਕੀ ਹੋਇਆ? ਜਦੋਂ ਸੰਗਤ ਬਦਲੀ ਤਾਂ ਅੱਜ ਦੇਖ ਲਓ, ਮੈਂ ਭਗਵਾਨ ਤੋਂ ਸ਼ੈਤਾਨ ਬਣ ਗਿਆ। ਇਹਦਾ ਮਤਲਬ ਕੀ ਹੈ? ਇਹ ਘਟਨਾਵਾਂ ਕੀ ਦੱਸਦੀਆਂ ਹੈ? ਅਗਰ ਸਾਡੀ ਸੰਗਤ ਸਹੀ ਹੋਵੇ ਤਾਂ ਅਸੀਂ ਭਗਵਾਨ ਵੀ ਹੋ ਸਕਦੇ ਹਾਂ, ਤਾਂ ਅਗਰ ਸਾਡੀ ਸੰਗਤ ਬੁਰੀ ਹੋਵੇ ਤਾਂ ਫਿਰ ਹੁਣ ਇਹ ਫੈਸਲਾ ਤੁਸੀਂ ਕਰਨਾ ਕਿ ਤੁਸੀਂ ਭਗਵਾਨ ਵਾਲੇ ਰਸਤੇ ਚੱਲਣਾ ਹੈ ਜਾਂ ਸ਼ੈਤਾਨ ਵਾਲੇ ਰਸਤੇ ਚੱਲਣਾ ਹੈ।